ਵਡਿਆਈਆਂ ਵੱਡੇ ਦੇ ਹੱਥ ਹੈ, ਵਡਿਆਈਆਂ ਪਰਮੇਸ਼ਰ ਦੇ ਹੱਥ ਹੈ, ਕਿਹਨੂੰ ਦੇਣੀਆਂ ਦੇਵੇਗਾ। ਖਰੇ ਬਣ ਜਾਈਏ, ਚੰਗੇ ਬਣ ਜਾਈਏ, ਨਿਮਰਤਾ ਵਾਲੇ ਬਣ ਜਾਈਏ, ਆਪ ਹੀ ਦੇਵੇਗਾ। ਤੇ ਜਿਹੜਾ ਖਿਝੂ ਸੁਭਾਅ ਵਾਲਾ ਖਿਝਿਆ ਰਹਿੰਦਾ, ਜਿਹੜਾ ਕੁੜੱਤਣ ਵਾਲਾ ਹੈ, ਮਤਲਬ ਮਿੱਠਾ ਨਹੀਂ ਬੋਲਦਾ, ਜਿਹੜਾ ਕਿਸੇ ਨੂੰ ਬੁਲਾਉਂਦਾ ਹੀ ਨਹੀਂ, ਜਿਹੜਾ ਕਿਸੇ ਨੂੰ ਸਲਾਮ ਦੁਆ ਕਰਦਾ ਹੀ ਨਹੀਂ, ਸਤਿ ਸ੍ਰੀ ਅਕਾਲ ਰਾਮ ਰਾਮ ਬੁਲਾਉਂਦਾ ਹੀ ਨਹੀਂ, ਉਹ ਕਿਵੇਂ ਵੱਧ ਜਾਏਗਾ? ਉਹਨੂੰ ਲਾਭ ਨਹੀਂ ਮਿਲੇਗਾ। ਮਹਾਰਾਜ ਕਹਿੰਦੇ ਨੇ, ਸ਼ਬਦ ਦੀ ਪੰਕਤੀ ਆਈ ਹੈ ਵੀ ਕਿੰਨੂੰ ਵਧਾਉਣਾ, ਕਹਾਂ ਲਾਭ ਕਹਾਂ ਖੋਈਐ। ਕਿਹਦੇ ਕੋਲੋਂ ਕੁਝ ਵਾਪਸ ਲੈਣਾ, ਕਿਹਨੂੰ ਦੇਣਾ, ਇਹ ਪ੍ਰਮਾਤਮਾ ਨੂੰ ਪਤਾ। ਤੇ ਪ੍ਰਮਾਤਮਾ ਦੇ ਨਾਲ ਜੁੜੋ। ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ, ਕੋਈ ਵੀ ਕਾਰਜ ਕਰਨਾ ਹੈ, ਉਹਨੂੰ ਲੈ ਕੇ ਆਪਣੇ ਸੁਭਾਅ ਨੂੰ ਸੋਹਣਾ ਕਰਕੇ ਕਰੋ ਤੇ ਫਿਰ ਕਰਤਾ ਪੁਰਖ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਸ ਕਰਕੇ ਭਾਈ ਮਹਾਰਾਜ ਦਾ ਨਾਂ ਲੈ ਕੇ, ਸੱਚੇ ਪਾਤਸ਼ਾਹ ਨੂੰ ਵਿੱਚ ਰੱਖ ਕੇ ਕੋਈ ਵੀ ਕਾਰਜ ਕਰੋ ਤੇ ਬਹੁਤ ਚੰਗੀ ਗੱਲ ਹੈ।